ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਉੱਤੇ ਇਨੀ ਦਿਨੀ ਆਏ ਦੁਖਦਾਈ ਘੜੀ ਦੇ ਉੱਤੇ ਉਹਨਾਂ ਦੇ ਜੀਜਾ ਜੀ ਦਾ ਦੇਹਾਂਤ ਹੋਇਆ ਸੀ, ਤਾਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਅਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਉਹਨਾਂ ਨੇ ਸਿੰਘ ਸਾਹਿਬ ਦੇ ਨਾਲ ਪਰਿਵਾਰ ਦੇ ਨਾਲ ਹਮਦਰਦੀ ਜਤਾਈ ਹੈ ਅਤੇ ਉੱਥੇ ਹੀ ਉਹਨਾਂ ਦੇ ਜੋ ਜੀਜਾ ਥਾਣੇਦਾਰ ਗੁਰਵਿੰਦਰ ਸਿੰਘ ਦੇ ਅਚਾਨਕ ਦੇਹਾਂਤ ਤੇ ਅਫਸੋਸ ਵੀ ਪ੍ਰਗਟ ਕੀਤਾ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਉਹਨਾਂ ਦੇ ਜੀਜਾ ਜੀ ਥਾਣੇਦਾਰ ਗੁਰਵਿੰਦਰ ਸਿੰਘ ਦੀ ਮੌਤ ਇੱਕ ਐਕਸੀਡੈਂਟ ਦੇ ਦੌਰਾਨ ਹੋਈ ਸੀ, ਜਦੋਂ ਉਹਨਾਂ ਦੀ ਗੱਡੀ ਅਵਾਰਾ ਪਸ਼ੂ ਦੇ ਨਾਲ ਟਕਰਾ ਗਈ। ਉਹਨਾਂ ਨੇ ਕਿਹਾ ਕਿ ਅਵਾਰਾ ਪਸ਼ੂਆਂ ਦੇ ਕਾਰਨ ਨਿਤ ਨਵੇਂ ਹਾਦਸੇ ਵਾਪਰਦੇ ਰਹਿੰਦੇ ਨੇ ਅਤੇ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਦੀ ਰੋਕਥਾਮ ਦੇ ਲਈ ਕੋਈ ਠੋਸ ਕਦਮ ਚੁੱਕੇ ਜਾਣੇ ਚਾਹੀਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਨੇ ਸਾਨੂੰ ਸਾਰਿਆਂ ਨੂੰ ਸੰਸਾਰ ਤੇ ਭੇਜਿਆ ਵਾ ਤੇ ਜ਼ੋਰ ਨਾ ਜੀਵਨ ਮਰਨ ਹੈ ਜ਼ੋਰ, ਜਨਮ ਤੇ ਮੌਤ ਦੇ ਉੱਤੇ ਸਾਡਾ ਕੋਈ ਜ਼ੋਰ ਨਹੀਂ ਆ, ਵੈਸੇ ਉਹਦਾ ਹੁਕਮ ਆ। ਤੋਂ ਪਿਛਲੇ ਦਿਨੀ ਸਾਡੇ ਜੀਜਾ ਜੀ ਸਰਦਾਰ ਗੁਰਵਿੰਦਰ ਸਿੰਘ, ਜਿਹੜੇ ਕਿ 30 ਤਰੀਕ ਨੂੰ ਇਸ ਫਾਨੀ ਸੰਸਾਰ ਤੋਂ ਚਲੇ ਗਏ, ਤੋਂ ਬਹੁਤ ਸਾਰੀਆਂ ਸ਼ਖਸੀਅਤਾਂ ਸਾਡੇ ਨਾਲ ਦੁੱਖ ਵੰਡਾਉਣ ਆ ਰਹੀਆਂ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਸਾਡੇ ਪਰਿਵਾਰ ਨਾਲ, ਭੈਣ ਜੀ ਨਾਲ, ਬੱਚਿਆਂ ਨਾਲ ਦੁੱਖ ਵੰਡਾ ਕੇ ਗਏ, ਕਿਉਂਕਿ ਆਪਣੇ ਸਮਾਜ ਦੇ ਵਿੱਚ ਕਿਹਾ ਜਾਂਦਾ ਵੀ ਸੁੱਖ ਜੇ ਵੰਡਾਈਏ ਤੇ ਵੱਧਦਾ ਤੇ ਦੁੱਖ ਜੇ ਵੰਡਾਈਏ ਤੇ ਉਹ ਘਟਦਾ। ਬਾਕੀ ਭੈਣ ਜੀ ਨੇ ਸਾਡੇ ਗੱਲ ਕਰ ਰਹੇ ਉਹਨਾਂ ਨਾਲ ਵੀ ਜਿਹੜੇ ਇੰਨੇ ਅਵਾਰਾ ਪਸ਼ੂ ਆ, ਵੀ ਇਹਨਾਂ ਦਾ ਕੁਛ ਹੋਣਾ ਚਾਹੀਦਾ। ਬੜੀਆਂ ਕੀਮਤੀ ਜਾਨਾਂ ਇਹਨਾਂ ਅਵਾਰਾ ਪਸ਼ੂਆਂ ਕਰਕੇ, ਖਾਸ ਕਰਕੇ ਗਾਵਾਂ ਜਿਹੜੀਆਂ ਬਹੁਤ ਹੁਣ ਇੱਥੇ ਘੁੰਮਦੀਆਂ, ਹੋਰ ਵੀ ਪਸ਼ੂ ਹੈਗੇ ਆ, ਕੁੱਤੇ ਆ ਸੜਕਾਂ ਤੇ। ਉਹ ਸਾਡੇ ਭੈਣ ਜੀ ਉਹਨਾਂ ਨਾਲ ਗੱਲ ਕਰ ਰਹੇ ਸੀ ਵੀ ਕੁਛ ਕਰੋ ਹੁਣ, ਮਾਵਾਂ ਭੈਣਾਂ ਤੇ ਸਾਡੀਆਂ ਭੋਲੀਆਂ ਵਾ ਨਾ, ਉਹਨਾਂ ਨੂੰ ਨਹੀਂ ਪਤਾ ਵੀ ਹੁਣ ਇਹ ਪਾਵਰ ਅਜੇ ਕਿੱਥੇ ਆ ਕਿੱਥੇ ਨਹੀਂ ਆ। ਇਹ ਚੀਜ਼ ਦਾ ਸਰਕਾਰ ਨੂੰ ਕੁਛ ਨਾ ਕੁਛ ਤੇ ਕਰਨਾ ਚਾਹੀਦਾ ਵੀ ਹਰ ਬੰਦਾ ਘਰੋਂ ਨਿਕਲਦਾ ਵਾ ਕਿ ਆਪਣੇ ਕਾਜ ਲਈ, ਪਰ ਉਹ ਮੁੜਦਾ ਹੀ ਨਹੀਂ, ਕਿਉਂਕਿ ਉੱਥੇ ਇੰਨੀ ਅਵਾਰਾ ਪਸ਼ੂ ਆ, ਕੋਈ ਕਿਸੇ ਦੇ ਵਿੱਚ ਆਣ ਕੇ ਵੱਜ ਜਾਂਦਾ। ਪਸ਼ੂਆਂ ਦਾ ਤੇ ਕੋਈ ਕਸੂਰ ਨਹੀਂ ਆ, ਪਸ਼ੂ ਤੇ ਵਿਚਾਰੇ ਪਸ਼ੂ ਆ। ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਸਰਕਾਰਾਂ ਦਾ ਵੀ ਫਰਜ਼ ਹੁੰਦਾ। ਹਾਦਸੇ ਵੈਸੇ ਹੋ ਵੀ ਜਾਂਦੇ ਆ, ਪਰ ਇੱਦਾਂ ਦੇ ਹਾਦਸੇ ਜਿਹਦੇ ਵਿੱਚ ਪਸ਼ੂ ਅਵਾਰਾ ਘੁੰਮ ਰਹੇ ਆ, ਤੇ ਇਹਦੇ ਲਈ ਪ੍ਰਸ਼ਾਸਨ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ ਤਾਂ ਕਿ ਅੱਗੇ ਤੋਂ ਕੀਮਤੀ ਜਾਨਾਂ ਨਾ ਜਾਣ। ਭਾਵੇਂ ਕਿ ਮੈਂ ਸਮਝਦਾ ਵੀ ਹਾਦਸਾ ਵਾ, ਵਾਪਰ ਗਿਆ, ਵਾਪਰ ਸਕਦਾ, ਪਰ ਹਾਦਸੇ ਤੋਂ ਬਾਅਦ ਕੁਝ ਸਿੱਖਣਾ ਵੀ ਚਾਹੀਦਾ ਸਾਨੂੰ ਕਿ ਅੱਗੇ ਹੋਰ ਕਿਸੇ ਦੇ ਨਾਲ ਇਹ ਨਾ ਵਾਪਰੇ, ਵੀ ਉਹ 'ਤੇ ਅਸੀਂ ਕੁਛ ਨਾ ਕੁਛ ਕਰੀਏ। ਇਹ ਗੱਲਾਂ ਵੀ ਹੋਈਆਂ ਵਾ, ਭੈਣਾਂ ਮਾਵਾਂ ਭੋਲੀਆਂ ਹੁੰਦੀਆਂ, ਉਹਨਾਂ ਨੇ ਇੱਦਾਂ ਦੇ ਆਪਣੇ ਦਿਲ ਦੇ ਵਲਵਲੇ ਉਹਨਾਂ ਨਾਲ ਮਤਲਬ ਕਿ।